ਬੋਡੀਆਂ ਲੈਣ ਦੇ ਲਈ ਰਾਸਤੇ ਦੇ ਵਿੱਚ ਐਸਪੀ ਸਾਹਿਬ ਦੇ ਵੱਲੋਂ ਰੋਕ ਕੇ ਉੱਥੇ ਵੀ ਵਿਸ਼ਵਾਸ ਹੈ ਜਿਹੜਾ ਦਵਾਇਆ ਗਿਆ ਵੀ ਜਿਹੜੀ ਗੱਲ ਹੈ, ਅੰਦਰ ਗੱਲ ਹੈ, ਇੰਨ ਬਿੰਨ ਲਾਗੂ ਹੋਊਗੀ। ਉਸ ਤੋਂ ਬਾਅਦ ਦੇ ਵਿੱਚ ਦੁਬਾਰੇ ਫੇਰ ਅੱਜ ਫੇਰ ਸਾਨੂੰ ਸੱਦਿਆ। ਸੱਦ ਕੇ ਜਦੋਂ ਗੱਲਬਾਤ ਕਰੀ, ਕਹਿੰਦੇ ਜੀ ਕਰੋ ਸ਼ੁਰੂ ਗੱਲ। ਜਦੋਂ ਗੱਲਬਾਤ ਕਰੀ ਬਈ ਗੱਲਬਾਤ ਤਾਂ ਆਪਣੀ ਟੁੱਟੀ ਹੋਈ ਹੈ, ਕੱਲ੍ਹ ਤੈਅ ਹੋਈ ਹੋਈ ਹੈ ਗੱਲਬਾਤ, ਬਈ ਕਰੋ ਲਾਗੂ। ਕਹਿੰਦਾ ਜੀ ਨਹੀਂ, ਤੁਸੀਂ ਸਾਡੀ ਮੰਨੀ ਨਹੀਂ ਹੈਗੀ, ਤੁਸੀਂ ਇੱਥੋਂ ਜਿਹੜਾ ਉੱਧਰ ਨੂੰ ਗਏ ਹੋਗੇ, ਇਹ ਮਾੜਾ ਕੰਮ ਕਰਿਆ ਹੈਗਾ। ਜਾਣੀ ਈਗੋ ਵਾਲੀ ਗੱਲ ਹੈ। ਅਸੀਂ ਇਨਸਾਫ ਭਾਲਦੇ, ਅਫਸਰਾਂ ਦੇ ਵਿੱਚ ਈਗੋ ਪਈ ਹੈਗੀ, ਇਸ ਕਰਕੇ ਨਹੀਂ ਦੇਖਦੇ, ਸਾਡੀਆਂ ਮੌਤਾਂ ਨਹੀਂ ਦੇਖਦੇ, ਸਾਡੇ ਬੱਚਿਆਂ ਦੀ ਮੌਤ ਨਹੀਂ ਦੇਖਦੇ, ਇਹਨਾਂ ਦੇ ਵਿੱਚ ਈਗੋ ਪਈ ਹੈਗੀ। ਅਸੀਂ ਦੱਸਦੇ ਹਾਂ ਗੱਲ ਬਈ ਠੀਕ ਹੈ, ਸਾਡੇ ਵੀਰ ਜਜ਼ਬਾਤੀ ਹੋ ਗਿਆ ਸੀ, ਜਜ਼ਬਾਤੀ ਹੋ ਕੇ ਫੈਸਲੇ ਜਿਹੜੇ ਲਏ ਗਏ। ਅਸੀਂ ਵੀ ਜਿਹੜਾ ਕੋਈ ਫੈਸਲਾ ਲੈਂਦੇ ਹਾਂ, ਪਹਿਲਾਂ 100 ਗੇਰੀ ਸੋਚ ਕੇ ਲੈਂਦੇ ਹਾਂ। ਲਵਾਂਗੇ ਕੱਲ੍ਹ ਦੇ ਫੈਸਲੇ, ਕੋਈ ਗੱਲ ਨਹੀਂ, ਪਰ ਅਸੀਂ ਜਿਹੜੀ ਜ਼ਿਲ੍ਹਾ ਟੀਮ ਨੇ ਗੱਲ ਬਣਾਈ ਹੈਗੀ ਬਈ ਜ਼ਿਲ੍ਹਾ ਟੀਮ ਨੇ ਤੈਅ ਕਰਿਆ ਵੀ ਐਚਕੇਐਮ ਨੂੰ ਲਿਖ ਦਿਆਂਗੇ ਚਿੱਠੀ, ਐਚਕੇਐਮ ਨੂੰ ਕਰਦੇ ਆਂ ਵਿੱਚ ਸ਼ਾਮਲ, ਕਰਦੇ ਆਂ ਹੋਰ ਜਥੇਬੰਦੀਆਂ ਨੂੰ ਸ਼ਾਮਲ, ਸਾਡੇ ਸੂਬੇ ਨੂੰ ਪੂਰੇ ਨੂੰ ਸ਼ਾਮਲ ਕਰ ਦਿਆਂਗੇ। ਅਸੀਂ ਇਹ ਗੱਲਬਾਤ ਕਰੀ ਹੈਗੀ, ਫੇਰ ਲਵਾਂਗੇ ਕੱਲ੍ਹ ਦੇ ਫੈਸਲੇ, ਕੋਈ ਗੱਲ ਨਹੀਂ। ਸਾਡੀਆਂ ਮੌਤਾਂ ਹੋਈਆਂ ਨੇ, ਸਾਡੇ ਬੱਚਾ, ਸਾਡੀ ਭੈਣ, ਮਾਂ ਮਰੀ ਹੈ, ਜੇ ਸਾਡੇ ਵੀ ਤੁਸੀਂ ਚਾਰ ਡਾਂਗਾਂ ਮਾਰ ਦੋਗੇ, ਕਿਸੇ ਦਾ ਮੱਥਾ ਪਾੜ ਦੋਗੇ, ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਅਸੀਂ ਵੀ, ਮੈਂ ਦੱਸਿਆ ਸੀ ਇਹਨਾਂ ਨੂੰ ਵੀ ਆਪਾਂ ਜੇ ਉਹ ਗੱਲ ਬਣਾਈਏ, ਆਪਣੇ ਕੋਈ ਨਾ ਸੱਟਾਂ ਲੱਗਣਗੀਆਂ, ਪੰਜਾਬ ਦੇ ਵਿੱਚ ਇਹ ਗੱਲ ਜਾਊਗੀ ਬਈ ਆ ਇੱਕ ਪਾਸੇ ਮਾਰ ਕੇ ਮੋਰਚਰੀ ਦੇ ਵਿੱਚ ਪਾਏ ਪਿਆ, ਉਹਨਾਂ ਨੂੰ ਇਨਸਾਫ ਮੰਗਦੇ ਹੈਗੇ, ਇਨਸਾਫ ਮੰਗਦੇ ਇੱਥੋਂ ਦੇ ਪ੍ਰਸ਼ਾਸਨ ਵਾਲੇ। ਐਸਪੀ ਸਾਹਿਬ ਉਹਦੀ ਅਗਵਾਈ ਦੇ ਵਿੱਚ ਆ ਲੱਗੀਆਂ ਨੇ ਸੱਟਾਂ, ਆ ਹੋਇਆ ਸਾਡੀ ਜਥੇਬੰਦੀ ਦਾ ਨੁਕਸਾਨ। ਭਰਾਵੋ, ਤੁਹਾਨੂੰ ਦੱਸ ਦਈਏ, ਤਜਰਬਾ ਮੇਰਾ ਵੀ ਜ਼ਿੰਦਗੀ ਦਾ, ਬਈ ਜਦੋਂ ਕਹੀਏ ਕਦੇ ਜ਼ਬਰ ਤੇ ਜ਼ੁਲਮ ਹੁੰਦਾ, ਜਥੇਬੰਦੀ ਤੇ ਹੁੰਦਾ ਹੈਗਾ, ਤਾਂ ਜਥੇਬੰਦੀ ਦਾ ਵਧਾਰਾ ਪਸਾਰਾ ਹੁੰਦਾ ਹੈਗਾ, ਜਥੇਬੰਦੀ ਵੱਡੀ ਹੁੰਦੀ ਹੈਗੀ। ਮੈਂ ਸਮਝਾਇਆ ਆਗੂਆਂ ਨੂੰ ਸਾਡਿਆਂ ਨੂੰ, ਮੇਰੇ ਨਾਲ ਦੇ ਆਗੂਆਂ ਨੂੰ, ਮੈਂ ਕਿਹਾ, ਓਏ ਗੱਲ ਸੁਣੋ, ਆਪਣਾ ਵਧਾਰਾ ਹੋਣਾ ਹੈਗਾ, ਆਪਾਂ ਪਰਵਾਹ ਨਹੀਂ ਕਰਨੀ। ਜੇ ਜ਼ਬਰ ਜ਼ੁਲਮ ਹੋਊਗਾ, ਲੋਕਾਂ ਤੱਕ ਗੱਲ ਜਾਊਗੀ, ਪੰਜਾਬ ਦੇ ਵਿੱਚ ਗੱਲ ਜਾਊਗੀ ਬਈ ਆ ਇੱਕ ਈਗੋ ਦੇ ਮਾਰੇ ਐਸਪੀ ਨੇ ਆ ਇੰਨੇ ਲੋਕਾਂ ਦੇ, ਇੰਨੇ ਮਾਵਾਂ ਭੈਣਾਂ ਤੇ ਜਿਹੜਾ ਅੱਤਿਆਚਾਰ ਕੀਤਾ ਹੈਗਾ। ਇਸ ਕਰਕੇ ਐਸਪੀ ਸਾਹਿਬ, ਤੁਸੀਂ ਭੁੱਲ ਦਿਓਗੇ, ਤੁਹਾਨੂੰ ਵਹਿਮ ਹੈ ਬਈ ਕੰਮ ਨਹੀਂ ਡੰਡੇ ਨਾਲ ਦੱਬ ਲਾਂਗੇ। ਤੁਹਾਨੂੰ ਵਹਿਮ ਹੈ, ਤੁਸੀਂ ਈਗੋ ਦੀ ਗੱਲ ਕਰਦੇ ਹੋਗੇ। ਇਹ ਜਥੇਬੰਦੀ ਉਹ ਯੋਧਿਆਂ ਦੀ ਜਥੇਬੰਦੀ ਹੈ, ਜਿੱਥੇ ਮਨਜੀਤ ਧਨੇਰ ਵਰਗਿਆਂ ਨੇ ਵੱਡੇ ਵੱਡੇ ਥੰਮਾਂ ਦੇ ਨਾਲ ਮੱਥੇ ਲਾਏ ਗਏ। ਲਾਇਆ ਸੀ ਮੱਥਾ, ਜਿਹਦੇ ਘਰੇ ਬਾਦਲ ਦਾ ਜਹਾਜ਼ ਉਤਰਦਾ ਹੁੰਦਾ ਸੀ, ਲਾਲੇ ਦਲੀਪੇ ਕਿਆਂ ਦੇ ਨਾਲ ਮੱਥਾ ਲਾਇਆ ਸੀ, ਉਹਨਾਂ ਨੂੰ ਝੋਟੀਆਂ ਚੰਗਾਈਆਂ ਸੀ। ਲਾਇਆ ਸੀ ਵੱਡੇ ਵੱਡੇ ਅਫਸਰਾਂ ਦੇ ਨਾਲ ਮੱਥਾ ਲਾਇਆ ਸੀ। ਡੀਐਸਪੀ ਗੁਰਜੀਤ ਸਿੰਘ, ਜਿਹੜਾ ਉਹ ਵੀ ਆਪਦੇ ਡੰਡੇ ਦੇ ਜ਼ੋਰ ਤੇ ਲੋਕਾਂ ਨੂੰ ਦਬਾਉਂਦਾ ਹੁੰਦਾ, ਲੋਕਾਂ ਨੂੰ ਦੱਬਦਾ ਹੁੰਦਾ, ਦਹਿਸ਼ਤ ਦੇ ਨਾਲ ਮੁੰਡਾ ਮਾਰਤਾ ਸੀਗਾ। ਜੇ ਅਤਿਆਚਾਰ ਕਰਨ ਵਾਲੇ ਹੈਗੇ ਤਾਂ ਅਤਿਆਚਾਰ ਸਹਿਣ ਵਾਲਿਆਂ ਦੀ ਵੀ ਕਤਾਰ ਆ ਜਿਹੜੀ ਮੁੱਕਦੀ ਨਹੀਂ ਹੈਗੀ। ਇਸ ਕਰਕੇ ਐਸਪੀ ਸਾਹਿਬ, ਤੁਸੀਂ ਭੁਲੇਖੇ ਦੇ ਵਿੱਚੋਂ, ਕੋਈ ਗੱਲ ਨਹੀਂ, ਭੁਲੇਖਾ ਇਹ ਨਿਕਲ ਜਾਣਾਗਾ, ਪਰ ਅਸੀਂ ਸੁਚੱਜੇ ਢੰਗ ਦੇ ਨਾਲ ਚੱਲ ਕੇ ਲਵਾਂਗੇ ਕਰੜੇ ਫੈਸਲੇ। ਜਿਵੇਂ ਕਿਹਾ ਵੀ ਐਸਕੇਐਮ ਨੂੰ ਵੀ ਲਿਖੀ ਹੈ ਚਿੱਠੀ, ਹੋਰ ਵੀ ਜਥੇਬੰਦੀਆਂ ਨੂੰ ਲਿਖਿਆ, ਜਦੋਂ ਹੋਇਆ ਇੱਥੇ ਕਤਾਰ ਵੱਡੀ ਹੋਈ, ਅਸੀਂ ਆਵਾਂਗੇ, ਅਸੀਂ ਆਪਣੇ ਬੱਚਿਆਂ ਦਾ, ਆਪਣੀ ਭੈਣ ਦਾ ਇਨਸਾਫ ਆ ਜਿਹੜਾ ਲੈ ਕੇ ਛੱਡਾਂਗੇ। ਇਹ ਮਤ ਸੋਚੋ ਵੀ ਇਹ ਹੰਭ ਹਾਰ ਕੇ ਟੁੱਟ ਜਾਣਗੇ। ਇਹ ਟੁੱਟਣ ਵਾਲਿਆਂ ਦੀ ਜਥੇਬੰਦੀ ਨਹੀਂ ਹੈਗੀ। ਇਹ ਜਥੇਬੰਦੀ ਨੇ ਵੱਡੇ ਵੱਡੇ ਥੰਮਾਂ ਦੇ ਨਾਲ ਮੱਥਾ ਲਾ ਕੇ ਗੋਡੀਆਂ ਕਰਿਆ ਗਏ। ਕੀ ਹੋ ਗਿਆ? ਉਹ ਲਾਲਚ ਵਿੱਚ ਪੈ ਕੇ ਇੱਥੋਂ ਦਾ ਐਸਐਚਓ ਤੇ ਉਹ ਪਰਿਵਾਰ ਨੇ ਤਿੰਨ ਜੀਆਂ ਦਾ ਕਤਲ ਆ ਜਿਹੜਾ ਕਤਲ ਕੀਤਾ ਹੈਗਾ, ਉਹ ਕਤਲ ਗੁੱਝਾ ਨਹੀਂ ਰਹਿੰਦਾ। ਜਿਵੇਂ ਤੁਹਾਨੂੰ ਦੱਸੀਏ ਬਈ ਠੀਕ ਹੈ, ਤੁਸੀਂ ਪਾਵਰ ਦੇ ਵਿੱਚ ਆ ਕੇ ਕਰ ਸਕਦੇ ਹੋਗੇ, ਤੁਹਾਡੇ ਕੋਲੇ ਪਾਵਰ ਹੈਗੀ, ਪਰ ਆ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਣਾ ਪਊਗਾ। ਜੇ ਲੋਕਾਂ ਦੀ ਕਚਹਿਰੀ 'ਚ ਆਉਣਾ ਪਊ, ਉਹ ਅਕਾਲ ਪੁਰਖ ਨੂੰ ਪਤਾ ਹੈਗਾ ਬਈ ਮਾਸੂਮ ਬੱਚੇ ਦੇ ਨਾਲ ਕਿਵੇਂ ਹੋਇਆ, ਉਹ ਸਾਡੀਆਂ ਭੈਣਾਂ ਦੇ ਨਾਲ ਕਿਵੇਂ ਹੋਇਆਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਣਦਾਰੀਆਂ ਨੇ ਜਿਹੜੀਆਂ ਦੇਣੀਆਂ ਪੈਣਗੀਆਂ। ਸਾਨੂੰ ਆਸ ਸੀ ਕੱਲ੍ਹ ਵੀ ਹੋ ਸਕਦਾ ਗੱਲ ਨਿਬੜ ਗਈ, ਪਰ ਮਤ ਸੋਚੋ ਐਸਪੀ ਸਾਹਿਬ ਬਈ ਖਾਉ ਨਹੀਂ ਆਏ ਮੋੜ ਦਾਂਗੇ, ਆਏ ਮੁੜਨ ਵਾਲੇ ਲੋਕ ਨਹੀਂ ਹੈਗੇ। ਇੱਥੇ ਵੱਡੇ ਵੱਡੇ ਹੜ੍ਹ ਆ ਜਿਹੜੇ ਹੜ੍ਹ ਲਿਆ ਦਾਂਗੇ। ਅਸੀਂ ਜਿਉਂ ਦੀ ਤਿਉਂ ਲੜਾਈ ਹੈ ਜਾਰੀ ਹੈਗੀ ਔਰ ਅਸੀਂ ਜ਼ਿਲ੍ਹਾ ਟੀਮ ਨੇ ਜਿਹੜਾ ਫੈਸਲਾ ਲੈਣਾ ਹੈਗਾ ਉਹ ਸੁਚੱਜੇ ਢੰਗ ਦੇ ਨਾਲ ਲੈ ਕੇ, ਤੇ ਵੀਰ ਨੂੰ ਵੀ ਕਿਹਾ ਵੀ ਜਜ਼ਬਾਤਾਂ ਤੇ ਕਾਬੂ ਹੈ ਜਿਹੜਾ ਕਾਬੂ ਰੱਖਣਾ ਹੈ। ਅਸੀਂ ਇਨਸਾਫ ਲਏ ਬਿਨਾਂ ਨਹੀਂ ਮੁੜਨਾ ਵਾਪਸ ਕਿਸੇ ਵੀ ਕੀਮਤ ਤੇ। ਸੋ ਮੈਂ ਆਪਣੇ ਦੋ ਨਾਅਰੇ ਲਾ ਕੇ ਗੱਲ ਹੈ ਜਿਹੜੀ ਸਮਾਪਤ ਕਰਦਾ। ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੱਚੇ ਦੇ ਕਾਤਲਾਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ! ਬੱਚੇ ਦੇ ਕਾਤਲਾਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ! ਬੱਚੇ ਦੇ ਕਾਤਲ ਨੂੰ ਫਾਹੇ ਲਵਾ ਕੇ ਰਹਾਂਗੇ। ਧੰਨਵਾਦ ਜੀ।